ਭਈਆ ਸੀ ਕੋਈ। ਵੇਖੋ ਪੰਜਾਬ ਦੇ ਵਿੱਚ ਕਿੰਨਾ ਆਪਣੇ ਘਾਣ ਹੋਈ ਜਾਂਦਾ, ਭਈਏ ਆਈ ਜਾਂਦੇ ਤੇ ਆਪਣੇ ਪੰਜਾਬ ਦੀਆਂ ਕੁੜੀਆਂ ਨੂੰ ਭਜਾ ਭਜਾ ਲਈ ਜਾਂਦੇ। ਬਾਈ ਦੀ ਵਿਆਹ ਹੋਣਾ ਸੀ ਤਾਂ ਬਿਊਟੀ ਪਾਰਲਰ ਤੋਂ ਕੁੜੀ ਫਰਾਰ ਹੋ ਗਈ। ਅੱਜ ਦੇ ਦਿਨ ਲਾਵਾਂ ਫੇਰੇ ਹੋਣੇ ਸੀ ਤੇ ਬਾਈ ਕਹਿੰਦਾ ਮੈਂ 50-60 ਹਜ਼ਾਰ ਦੀ ਤਾਂ ਦਾਰੂ ਹੀ ਪਿਆ ਚੁੱਕਿਆ ਵੀ ਮੈਨੂੰ ਇੰਨੀ ਖੁਸ਼ੀ ਸੀਗੀ ਵੀ ਮੇਰੀ ਲਵ marriage ਹੋ ਰਹੀ ਹੈ। ਬਈ ਇੰਨੀ ਛੋਟੀ ਉਮਰ ਦੇ ਵਿੱਚ।
ਯਾਰ ਕੁੜੀ ਨੂੰ ਕਹਿਣਾ ਚਾਹਣਾ, ਮੈਨੂੰ ਪਿਆਰ ਕਰਦੀ ਸੀ।
ਬਈ ਮੁੰਡਿਆ।
ਭੈਣ ਚੋ ਯਾਰ ਉਹ ਛੱਡ ਕੇ ਭੱਜ ਗਈ ਯਾਰ ਬਾਈ ਯਾਰ।
ਬਾਈ ਯਾਰ ਚੱਲ ਰੋਣਾ ਬਾਈ, ਵੇਖੋ ਮੁੰਡਾ ਰੋ ਰਿਹਾ, ਸਿਰੇ ਲੱਗਿਆ, ਮੁੰਡਾ ਪਿਆਰ ਕਰਦਾ ਸੀ, ਅੱਜ ਵੀ ਵਾਜਾਂ ਮਾਰੀ ਜਾਂਦਾ।
ਮੈਂ ਤਾਂ ਬਾਈ ਯਾਰ ਜਿੰਨਾ ਟਾਈਮ ਮੇਰਾ ਮੈਂ ਉਹਦੇ ਨਾਲ ਵਿਆਹ ਨਹੀਂ ਹੁੰਦਾ, ਮੈਂ ਓਨੇ ਟਾਈਮ ਸਿਹਰਾ ਨਹੀਂ ਲਾਹੁਣਾ, ਐਂ ਰਹੂੰਗਾ।
ਸਿਰੇ ਐਂ ਰੱਖੇਗਾ ਬਾਈ ਤੁਹਾਨੂੰ ਬਾਈ?
ਰਿਸ਼ਤਾ ਬਾਈ ਯਾਰ ਮੈਂ ਉਹਨੂੰ ਪਿਆਰ ਕਰਦਾ ਸੀ ਪਹਿਲੇ ਦਿਨ ਤੋਂ।
ਬਈ ਪਿਆਰ ਕਰਦਾ ਸੀ ਤਾਂ ਫਿਰ ਬਈ ਭੱਜ ਕਾਹਤੋਂ ਗਈ ਉਹ? ਕੀ ਗੱਲ ਕੀ ਬਣੀ ਫਿਰ?
ਬਾਈ ਯਾਰ ਮੈਨੂੰ ਨਹੀਂ ਪਤਾ ਲੱਗਿਆ ਕੀ ਗੱਲ ਬਣ ਗਈ, ਪਰ ਉਹ ਨਾ ਬਿਊਟੀ ਪਾਰਲਰ ਤੋਂ ਭੱਜ ਗਈ ਯਾਰ।
ਵੇਖੋ ਬਈ ਦਰਸ਼ਕੋ, ਕਹਿੰਦੇ ਅੱਜ ਕੱਲ੍ਹ ਦਾ ਟਾਈਮ ਵੇਖੋ, ਬਾਈ ਕਹਿੰਦਾ ਮੈਂ ਪਿਆਰ ਕਰਦਾ ਸੀਗਾ ਤੇ ਉਹਦੇ ਨਾਲ। ਦੱਸੋ ਬਈ ਬਾਈ।
ਮੈਂ ਨਹੀਂ ਲਾਹੁਣੇ ਬਾਈ ਸਿਹਰੇ ਯਾਰ, ਮੇਰਾ ਤਾਂ ਘਰ ਉਜਾੜਤਾ ਯਾਰ, ਬਿਊਟੀ ਪਾਰਲਰ ਤੇ ਵੀ ਮੈਂ ਕੇਸ ਕਰੂੰਗਾ।
ਬਈ ਬਿਊਟੀ ਦੇਖੋ ਪਿਆਰ ਦੇਖ ਲਓ ਕਿੱਦਾਂ ਦਾ ਬਾਈ ਸਿਹਰੇ ਲਾ ਕੇ ਹੈਨਾ, ਬਾਈ ਦਾ ਜਦ ਲਾਵਾਂ ਫੇਰੇ ਹੋਣੇ ਸੀ, ਖੁਸ਼ੀ ਇੰਨੀ ਸੀਗੀ ਵਿਆਹ ਦੀ ਵਿਚਾਰੇ ਨੂੰ ਤੇ ਮਸਾਂ ਵਿਆਹ ਹੋਣ ਲੱਗਿਆ ਸੀ, ਘਰ ਦੇ ਮਨਾਇਆ ਸੀ ਤੇ ਕਹਿੰਦਾ ਅੱਜ ਬਿਊਟੀ ਪਾਰਲਰ ਤੋਂ ਕੁੜੀ ਭੱਜ ਗਈ। ਬਾਈ ਦੇਖੋ ਪਿਆਰ ਦੇਖ ਲਓ ਕਿੱਦਾਂ ਦਾ ਬਾਈ ਸਿਹਰੇ ਲਾ ਕੇ ਹੈਨਾ, ਬਾਈ ਦਾ ਜਦ ਲਾਵਾਂ ਫੇਰੇ ਹੋਣੇ ਸੀ, ਖੁਸ਼ੀ ਇੰਨੀ ਸੀਗੀ ਵਿਆਹ ਦੀ ਵਿਚਾਰੇ ਨੂੰ ਤੇ ਮਸਾਂ ਵਿਆਹ ਹੋਣ ਲੱਗਿਆ ਸੀ, ਘਰ ਦੇ ਮਨਾਇਆ ਸੀ ਤੇ ਕਹਿੰਦਾ ਅੱਜ ਬਿਊਟੀ ਪਾਰਲਰ ਤੋਂ ਕੁੜੀ ਭੱਜ ਗਈ। ਬਾਈ ਦਿਖਾਉਣ ਜੋਗਾ ਹੋ ਜਾ। ਬਾਈ ਗਰਮੀ ਤਾਂ ਬਹੁਤ ਲੱਗਦੀ ਹੋਊਗੀ।
ਬਾਈ ਗਰਮੀ ਲੱਗੇ ਭਲਾ ਨਾ ਲੱਗੇ, ਆਪਾਂ ਸਿਹਰਾ ਨਹੀਂ ਲਾਹੁਣਾ।
ਨਹੀਂ ਉਹ ਗਰਮੀ ਕਿੰਨੀ ਕੁ ਲੱਗਦੀ ਹੈ ਵੈਸੇ?
ਲੱਗੀ ਜਾਂਦੀ ਹੈ ਬਾਈ ਹੁਣ ਵੀ।
ਬਹੁਤ ਗਰਮੀ ਲੱਗਦੀ ਹੈ।
ਹਾਂ ਬਾਈ ਯਾਰ ਡਰੋਨ ਜਿਹਾ ਉਡਾਇਆ ਬਸ ਉਹਨਾਂ ਨੇ, ਉਦੋਂ ਹੀ ਖਬਰ ਆ ਗਈ, ਕਹਿੰਦਾ ਬਾਈ ਤੇਰੀ ਵਾਲੀ ਤਾਂ ਉੱਡ ਗਈ।
ਵੇਖੋ ਬਾਈ। ਅੱਛਾ। ਬਈ ਜਿਵੇਂ ਡਰੋਨ ਉੱਡਿਆ ਉਹ ਵੀ ਉੱਡ ਗਈ।
ਉਹ ਬਸ ਉਹ ਵੀ ਉੱਡ ਗਈ।
ਬਈ ਫਿਰ ਵਿਚੋਲਾ ਜਿਹਾ ਲੱਗੇ।
ਮੈਂ ਤਾਂ ਬਈ ਯਾਰ ਘਰੋਂ ਤਿਆਰ ਹੋ ਕੇ ਨਿਕਲਿਆ ਹੀ ਸੀ ਘਰੋਂ ਹਜੇ ਬਾਹਰ।
ਠੀਕ ਹੈ।
ਅਸੀਂ ਗੱਡੀ 'ਚ ਬੈਠੇ ਹੀ ਸੀਗੇ ਬਾਈ ਯਾਰ, ਇੱਕ ਮੇਰਾ ਯਾਰ ਦੋਸਤ ਆ ਪੂਰਾ ਪੱਕਾ, ਉਹ ਮੇਰੇ ਨਾਲ, ਮੇਰੇ ਵਰਨਾ ਗੱਡੀ ਕਰਾਈ ਸੀ ਨਾਲੇ ਅਸੀਂ।
ਹਾਂ।
ਮੇਰੇ ਨਾਲ ਹਾਂ ਵਧੀਆ, ਉਹਨੇ ਐਂ ਖੜ ਕੇ ਬਾਈ ਯਾਰ ਐ ਮੇਰੇ ਨਾਲ ਫੋਟੋ ਕਰਾਈ ਮੈਨੂੰ ਜਦੋਂ ਗੱਡੀ 'ਚ ਬਾਇਆ।
ਅੱਛਾ, ਪੂਰੀ ਪੂਰੀ ਤਿਆਰੀ ਸੀ। ਹਾਂ ਹਾਂ।
ਤੇ ਹਜੇ ਬਈ ਇਹ ਪੱਕਾ ਨਹੀਂ ਪਤਾ ਵੀ ਕਿਹਦੇ ਨਾਲ ਭੱਜੀ ਆ ਯਾਰ।
ਬਾਈ ਜਿਹੜੀ ਬਾਈ ਫਿਰ ਉੱਥੋਂ ਹੈ ਤਾਂ ਭੱਜੀ ਜਦੋਂ ਮਤਲਬ ਕਿਸੇ ਨਾਲ ਤਾਂ ਭੱਜੀ ਹੈ।
ਯਾਰ ਘਰ ਕਿਹਾ ਯਾਰ ਘਰਦਿਆਂ ਨੇ ਉਹਦੇ ਨਾਲ ਵੀ ਐਂ ਕਰਕੇ ਵੀ ਭਈਆ ਲੰਘਿਆ ਸੀਗਾ ਗੱਡੀ ਲੈ ਕੇ।
ਅੱਛਾ।
ਨਹੀਂ ਲਾਉਣਾ।
ਪਿੰਡ ਦੇ ਵਿੱਚ ਕਿਵੇਂ ਜਾਏਂਗਾ ਬਾਈ? ਪਿੰਡ ਦੇ ਲੋਕ ਕੀ ਕਹਿਣਗੇ ਤੈਨੂੰ?
ਕੁਛ ਨਹੀਂ ਕਹਿੰਦੇ ਬਈ ਯਾਰ, ਹੁਣ ਤਾਂ ਬਸ ਯਾਰ ਬਈ ਭਈਆ ਭਈਆ ਕਹਿਣ ਲੱਗ ਗਏ।
ਤੇ ਬਈ ਦੇਖ ਰਹੀ ਹੈ ਤਾਂ ਵਾਪਸ ਆ ਜੇ, ਮੁੰਡਾ ਰੋਈ ਜਾਂਦਾ, ਕਹਿੰਦਾ ਮੈਂ ਸਿਰ ਨਹੀਂ ਲਾਹੁੰਦਾ, 7 ਸਾਲਾਂ ਦਾ ਮੇਰਾ ਪਿਆਰ ਆ। ਦੇਖੋ ਬਈ ਪਹਿਲੀ ਗੱਲ ਤਾਂ ਕੁੜੀਆਂ ਡਿਸੀਜਨ ਲੈ ਲਿਆ ਮੁੰਡੇ ਨੇ।
ਬਈ ਯਾਰ ਉਹ ਭਈਏ ਨਾਲ ਵੀ ਰਹਿ ਲੈ, ਕੋਈ ਚੱਕਰ ਨਹੀਂ ਯਾਰ।
ਫਿਰ ਵੀ ਬਾਈ ਬਈ ਤੂੰ ਨਾਲ ਭਈਏ ਨੂੰ ਵੀ ਰੱਖ ਲੇਂਗਾ?
ਮੇਰੇ ਕੋਲ ਤਾਂ ਆ ਜੇ ਯਾਰ। ਰੱਖ ਲੂੰਗਾ ਬਈ।
ਤੁਸੀਂ ਤਿੰਨੇ ਰਹਿ ਪਓਗੇ?
ਹਾਂ ਬਈ।
ਬਈ ਇੰਨਾ ਪਿਆਰ ਬਈ ਯਾਰ।
ਬਹੁਤ ਪਿਆਰ ਕਰਦਾ ਬਈ।
ਬਈ ਵਾਪਸ ਆ ਜੇ ਬੜਾ ਨਾਲ ਲਿਆਵੇ ਬਈ ਇਹਨੂੰ।
ਹਾਂ ਬਈ।
ਵੇਖੋ ਬਈ ਮੁੰਡੇ ਦਾ ਇਮੋਸ਼ਨ ਦੇਖੋ, ਬਾਈ ਕਹਿੰਦਾ ਮੈਂ ਭਈਏ ਨੂੰ ਵੀ ਨਾਲ ਰੱਖਣ ਨੂੰ ਤਿਆਰ ਆ ਬਈ ਮੈਂ ਮੁੜੇ ਆਵੇ ਵੀ ਮੇਰੇ ਸਿਰੇ ਲਵਾ ਦੇ ਮੈਂ ਮੂੰਹ।
ਹੋਣਾ ਸੀਗਾ ਮੇਰਾ ਬਿਊਟੀ ਪਾਰਲਰ 'ਚ ਭੱਜੀ ਆ ਤੂੰ ਭਈਏ ਨਾਲ, ਫੇਰ ਵੀ ਮੈਂ ਤੈਨੂੰ ਰੱਖ ਲੂੰਗਾ, ਤੂੰ ਆ ਜਾ ਹਾਂ।
ਹੂੰ, ਤਿਆਰ ਹੋ ਗਏ। ਨਾਲ ਭਈਏ ਨੂੰ ਵੀ। ਬਾਈ ਵੇਖੋ ਮੁੰਡਾ। ਵਿਆਹ ਵਾਲੇ ਦਿਨ ਲਾਵਾਂ ਤੋਂ kudi hoi farar। ਅੱਜ ਤੁਹਾਨੂੰ ਇੱਕ ਪੰਜਾਬ ਦੇ ਅਜਿਹੇ ਨੌਜਵਾਨ ਨਾਲ ਮਿਲਾਉਣ ਜਾ ਰਹੇ ਹਾਂ ਜਿਹਦਾ ਅੱਜ ਵਿਆਹ ਹੋਣਾ ਸੀ ਤੇ ਉਹਦੀ ਜਿਹੜੀ ਘਰ ਵਾਲੀ ਸੀਗੀ ਉਹ ਬਿਊਟੀ ਪਾਰਲਰ ਤੋਂ ਫਰਾਰ ਹੋ ਗਈ ਤੇ ਨੌਜਵਾਨ ਸਿਹਰੇ ਬੰਨ੍ਹ ਕੇ ਤੁਰਿਆ ਫਿਰਦਾ, ਕਹਿੰਦਾ ਜਿੰਨਾ ਚਿਰ ਕੁੜੀ ਆਉਂਦੀ ਨਹੀਂ ਮੈਂ ਸਿਹਰੇ ਨਹੀਂ ਲਾਹੁੰਦਾ। ਤੇ ਤੁਹਾਡੀ ਗੱਲਬਾਤ ਕਰਾਉਣੀ ਆ ਨੌਜਵਾਨ ਦੇ ਨਾਲ ਤੇ ਆਜੋ ਜੁੜੇ ਰਹੋ ਚੈਨਲ ਦੇ ਨਾਲ ਤੇ ਮਿਲਾਉਣੇ ਆ ਮੁੰਡੇ ਨਾਲ, ਆਜੋ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਚੈਨਲ RanglaPunjab ਦੇ ਨਾਲ ਤੇ ਗੱਲਬਾਤ ਕਰਾਉਣੇ ਆ। ਬਾਈ ਦੇਖੋ ਸਿਹਰੇ ਬੰਨ ਕੇ ਆਪਣੇ ਕੋਲੇ ਖੜਾ, ਬਾਈ ਨਾਲ ਕਰਦੇ ਆ ਗੱਲਬਾਤ ਵੀ ਕੀ ਗੱਲਬਾਤ ਹੋਈ ਹੈ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਈ।
ਤੇ ਬਾਈ ਇਹ ਸਿਹਰੇ ਬੰਨ ਕੇ ਤੇ ਮੂੰਹ ਵਲੇਟ ਕੇ ਆਉਂਦਾ, ਕੀ ਕਾਰਨ ਕੀ ਹੋਇਆ?
ਬਸ ਯਾਰ ਉੱਜੜ ਗਿਆ ਮੇਰਾ ਘਰ।
ਕੀ ਗੱਲ ਹੋ ਗਈ ਬਾਈ?
ਕੀ ਗੱਲ ਹੋਣੀ ਬਈ ਯਾਰ, ਮੇਰੀ ਘਰ ਵਾਲੀ ਭੱਜ ਗਈ।
ਵੇਖੋ ਬਾਈ ਦਰਸ਼ਕੋ, ਬਾਈ ਕਹਿੰਦਾ ਮੇਰੀ ਘਰ ਵਾਲੀ ਬਾਈ ਕਿੱਦੇ ਭੱਜੀ, ਕਿੱਦੇ ਆ? ਅੱਜ ਹੀ ਤਾਂ ਹੀ ਨਹੀਂ ਮਤਲਬ ਆ ਜਿਹੜਾ ਤੁਸੀਂ ਸਿਹਰੇ ਬੰਨੀ ਫਿਰਦੇ, ਮਤਲਬ ਅੱਜ ਹੀ ਸੀਗਾ ਕਿ ਕੱਲ ਸੀ, ਕਿੱਦੇ ਸਿਸਟਮ?
ਬਈ ਵਿਆਹ ਹੋਇਆ ਹੀ ਨਹੀਂ ਹਜੇ। ਵਿਆਹ ਤਾਂ ਮੈਂ ਬਰਾਤ ਲੈ ਕੇ ਜਾਣੀ ਸੀ ਹਜੇ। ਅੱਜ ਬਈ,
ਅੱਜ ਵਿਆਹ ਸੀ,
ਅੱਜ ਮੇਰਾ ਵਿਆਹ ਸੀ, ਅੱਜ ਮੇਰੀ ਬਰਾਤ ਸੀ।
ਵੇਖੋ ਬਈ ਦਰਸ਼ਕੋ, ਅੱਜ ਹੀ ਬਰਾਤ ਸੀ ਬਾਈ ਦੀ, ਕਹਿੰਦਾ ਅੱਜ ਵਿਆਹ, ਅੱਜ ਲਾਵਾਂ ਫੇਰੇ ਹੋਣੀ ਸੀ ਤੇ ਅੱਜ ਕਹਿੰਦਾ ਮੇਰੀ ਘਰ ਵਾਲੀ ਭੱਜ ਗਈ। ਬਾਈ ਕਿੱਥੋਂ ਭੱਜ ਗਈ, ਕਿੱਥੇ ਮਤਲਬ ਕੀ ਸਿਸਟਮ, ਸਾਰੀ ਗੱਲਬਾਤ ਦੱਸੋ।
ਬਈ ਯਾਰ ਮੈਂ ਸਾਰੀ ਗੱਲ ਦੱਸਦਾ। ਮੇਰਾ ਵਿਆਹ ਹੋਇਆ ਸੀਗਾ, ਮੇਰਾ ਵਿਆਹ ਹੋਣਾ ਸੀਗਾ ਇੱਥੇ ਆਪਣੇ ਨਈਆਂ ਵਾਲੇ, ਤੇ ਉੱਥੇ ਆਪਣਾ ਵਧੀਆ ਯਾਰ ਮੇਰਾ ਗੱਲਬਾਤ ਹੋ ਗਈ ਸੀਗੀ ਵੀ ਹਨਾ ਵਧੀਆ ਐ, ਵੀ ਉਹ ਕਹਿੰਦੇ ਵੀ ਬਈ ਅਸੀਂ ਆਹ ਲੈਣਾ ਆਹ ਦੇਣਾ, ਸਾਰਾ ਕੁਝ ਹੋ ਗਿਆ, ਠੀਕ ਹੈ।
ਅੱਛਾ, ਸਾਰਾ ਲੈਣ ਦੇਣ ਦੀ ਗੱਲ ਹੋ ਗਈ ਸੀ। ਹਾਂ
ਤੇ <clears throat> ਅੱਜ ਸਾਡੀ ਬਰਾਤ ਸੀ ਬਈ, ਮੈਂ ਤਾਂ ਪੂਰੀ ਖੁਸ਼ੀ ਮਨਾਈ।
ਅੱਜ ਜਾਣੀ ਕਿ ਅੱਜ ਲਾਵਾਂ ਫੇਰੇ ਹੋਣੇ ਸੀ,
ਮੇਰੇ ਮਤਲਬ ਘੱਟੋ ਘੱਟ ਯਾਰ ਮੈਂ 50-60 ਹਜ਼ਾਰ ਦੀ ਤਾਂ ਦਾਰੂ ਪਿਆਤੀ ਇੱਕ ਟਾਈਮ ਦੀ, ਠੀਕ ਹੈ।
ਇੰਨੀ ਖੁਸ਼ੀ ਸੀ ਬਈ।
ਇੰਨੀ ਖੁਸ਼ੀ ਸੀਗੀ ਮੇਰੇ।
ਪਹਿਲਾਂ ਤਾਂ ਐਂ ਤੁਹਾਡੀ ਉਮਰ ਕਿੰਨੀ ਹੈ?
ਮੇਰੀ ਉਮਰ ਬਈ 26 ਸਾਲ।
26 ਸਾਲ।
ਹਾਂ।
ਤੇ ਬਈ ਤੁਹਾਨੂੰ ਇੰਨਾ ਚਾਅ ਜਿਹੜਾ ਕਿਉਂਕਿ ਰਿਸ਼ਤਾ ਹੁੰਦਾ ਨਹੀਂ ਸੀਗਾ ਤੁਹਾਨੂੰ ਬਈ?
ਰਿਸ਼ਤਾ ਬਈ ਯਾਰ ਮੈਂ ਉਹਨੂੰ ਪਿਆਰ ਕਰਦਾ ਸੀ ਪਹਿਲੇ ਦਿਨ ਤੋਂ।
ਤੇ ਬਈ ਪਿਆਰ ਕਰਦਾ ਸੀ ਤਾਂ ਫਿਰ ਬਈ ਭੱਜ ਕਾਹਤੋਂ ਗਈ ਉਹ, ਕੀ ਗੱਲ ਕੀ ਬਣੀ ਫਿਰ?
ਬਾਈ ਯਾਰ ਮੈਨੂੰ ਨਹੀਂ ਪਤਾ ਲੱਗਿਆ ਕੀ ਗੱਲ ਬਣ ਗਈ, ਪਰ ਉਹ ਨਾ ਬਿਊਟੀ ਪਾਰਲਰ ਤੋਂ ਭੱਜ ਗਈ ਯਾਰ।
ਵੇਖੋ ਬਈ ਦਰਸ਼ਕੋ, ਕਹਿੰਦੇ ਅੱਜ ਕੱਲ੍ਹ ਦਾ ਟਾਈਮ ਵੇਖੋ, ਬਾਈ ਕਹਿੰਦਾ ਮੈਂ ਪਿਆਰ ਕਰਦਾ ਸੀਗਾ ਤੇ ਉਹਦੇ ਨਾਲ ਹੀ ਵਿਆਹ ਹੋਣਾ ਸੀ ਤਾਂ ਬਿਊਟੀ ਪਾਰਲਰ ਤੋਂ ਕੁੜੀ ਫਰਾਰ ਹੋ ਗਈ। ਅੱਜ ਦੇ ਦਿਨ ਲਾਵਾਂ ਫੇਰੇ ਹੋਣੇ ਸੀ ਤੇ ਬਾਈ ਕਹਿੰਦਾ ਮੈਂ 50-60 ਹਜ਼ਾਰ ਦੀ ਤਾਂ ਦਾਰੂ ਹੀ ਪਿਆ ਚੁੱਕਿਆ ਵੀ ਮੈਨੂੰ ਇੰਨੀ ਖੁਸ਼ੀ ਸੀਗੀ ਵੀ ਮੇਰੀ ਲਵ marriage ਹੋ ਰਹੀ ਹੈ। ਬਈ ਇੰਨੀ ਛੋਟੀ ਉਮਰ ਦੇ ਵਿੱਚ ਮਤਲਬ ਤੁਸੀਂ ਘਰਦਿਆਂ ਨੂੰ ਕਿਵੇਂ ਮਨਾਇਆ, ਕਿਵੇਂ ਸੀਗਾ ਉਦੋਂ ਤੈਨੂੰ?
ਬਾਈ ਯਾਰ ਘਰਦਿਆਂ ਨੂੰ ਮੈਂ ਮਨਾ ਲਿਆ ਸੀਗਾ, ਘਰ ਦੇ ਕਹਿੰਦੇ ਕੋਈ ਚੱਕਰ ਨਹੀਂ, ਜਿੱਥੇ ਤੈਨੂੰ ਵਧੀਆ ਲੱਗਦਾ ਉੱਥੇ ਵੀ ਕਰਾ ਲਿਆ ਵਿਆਹ।
ਨਹੀਂ ਮਤਲਬ ਉਹਨਾਂ ਦੇ ਘਰ ਦੇ ਮੰਨ ਗਏ ਸੀਗੇ, ਉਹਨਾਂ ਦੇ ਕਿਵੇਂ ਵਿਚੋਲਾ ਵਿਚਾਲਾ ਪਿਆ ਸੀ ਵਿੱਚ ਕੋਈ?
ਘਰ ਘਰ ਨਾ ਨਾ, ਉਹਨਾਂ ਦੇ ਘਰ ਦੇ ਮੰਨ ਗਏ ਸੀ। ਕੁੜੀ ਵੀ ਬਈ ਮੇਰੇ ਨਾਲ ਖੜੀ ਸੀ ਯਾਰ, ਕਹਿੰਦੀ ਮੈਂ ਤੇਰੇ ਨਾਲ ਵਿਆਹ ਕਰਾਉਣਾ, ਤੇਰੇ ਬਿਨਾਂ ਤਾਂ ਮਰ ਜੂੰ ਮੈਂ।
ਬਾਈ ਖੜੀ ਸੀ ਤਾਂ ਫਿਰ ਅੱਜ ਕਾਹਤੋਂ ਭੱਜ ਗਈ? ਅੱਜ ਕੀ ਰੇਸ ਲਾ ਗਈ ਉਹ ਖੜੀ?
ਬਈ ਉਹੀ ਤਾਂ ਮੈਨੂੰ ਪਤਾ ਨਹੀਂ ਲੱਗਿਆ ਯਾਰ ਵੀ ਪਹਿਲਾਂ 7 ਸਾਲ ਤਾਂ ਮੇਰੇ ਨਾਲ ਪਿਆਰ ਕਰਦੀ ਰਹੀ ਯਾਰ ਵਧੀਆ।
7 ਸਾਲਾਂ ਦਾ ਪਿਆਰ ਸੀ ਤੁਹਾਡਾ, 26 ਸਾਲਾਂ ਦੀ ਉਮਰ ਹੈ।
ਹਾਂ ਹਾਂ।
ਵੇਖੋ ਦਰਸ਼ਕੋ, ਕਿਹੋ ਜਿਹੀ ਸਾਡੀ ਜਵਾਨੀ, ਉੱਨੇ ਮਤਲਬ 26 ਸਾਲਾਂ ਤੇ 7 ਸਾਲ ਦਾ ਪਿਆਰ, ਕਹਿੰਦਾ 19 ਸਾਲਾਂ ਦਾ ਮੇਰਾ, 19 ਸਾਲ ਦੀ ਉਮਰ ਦੇ ਵਿੱਚ ਇਹਨੇ
ਤੂੰ ਹੋਰ ਛੱਡ ਬਈ ਯਾਰ, ਮੈਂ ਉਹਨੂੰ ਮਿਲਿਆ ਵੀ ਨਹੀਂ ਯਾਰ। ਮਤਲਬ ਅਸੀਂ ਕੁਛ ਨਹੀਂ ਕੀਤਾ।
ਜਾਣੀ ਕਿ ਅੱਜ ਤੱਕ ਕੋਈ
ਉਹ ਕਹਿੰਦੀ ਮੈਨੂੰ, ਕਹਿੰਦੀ ਵੀ ਮੈਂ ਉਹਨੂੰ ਕਿਹਾ, ਮੈਂ ਉਹਨੂੰ ਬਹੁਤ ਕਿਹਾ ਵੀ ਮੈਨੂੰ ਮਿਲ, ਮੈਨੂੰ ਮਿਲ, ਮੇਰੇ ਨਾਲ ਬਣਾ ਸੰਬੰਧ ਬਣਾ ਮੇਰੇ ਨਾਲ, ਮੈਂ ਤੇਰੇ ਨਾਲ ਰਹਿਣਾ, ਠੀਕ ਹੈ।
ਵਿਆਹ ਤੋਂ ਬਾਅਦ। ਹਾਂ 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 ਹਾਂ
ਮੈਂ ਹੋਟਲ ਵੀ ਬੁੱਕ ਕਰਾ ਦਿੰਦਾ ਸੀਗਾ ਵੀ ਮੇਰੇ ਨਾਲ ਰਹਿ ਤੂੰ।
ਹਾਂ।
ਪਰ ਉਹ ਕੁੜੀ ਨੇ ਮੈਨੂੰ ਬਈ 7 ਸਾਲ ਤੱਕ ਮੈਨੂੰ ਉਹਨੇ ਐ ਨਹੀਂ ਕਿਹਾ ਵੀ ਮੈਂ ਤੈਨੂੰ ਟੱਚ ਕਰਨਾ। ਤੇ ਬਈ ਮੈਂ ਮੰਗਣੀ ਕਰ ਲਈ, ਮੈਂ ਮੰਗਣੀ ਕਰਾ ਲਈ ਬਈ ਉਹਦੇ ਨਾਲ, ਠੀਕ ਹੈ।
ਬਈ ਪਹਿਲੀ ਗੱਲ ਤਾਂ ਪਹਿਲੀ
ਜਦੋਂ ਵੀ ਮੇਰਾ ਮੰਗਣਾ ਹੋ ਗਿਆ ਵੀ ਉਹਦੇ ਨਾਲ ਮੈਂ ਰਹਿਣ, ਮਤਲਬ ਵਿਆਹ ਹੋਣਾ ਸੀ ਮੇਰਾ ਉਹਦੇ ਨਾਲ, ਠੀਕ ਹੈ।
ਹਾਂ ਵਿਆਹ ਹੋਣਾ ਸੀ।
ਮੈਂ ਉਹਨੂੰ ਕਿਹਾ, ਮੈਂ ਕਿਹਾ ਹੁਣ ਤਾਂ ਤੂੰ ਮਿਲ ਸਕਦੀ ਹੈ, ਹੁਣ ਤਾਂ ਆਪਣਾ ਮੈਂ ਤੇਰੇ ਨਾਲ ਵਿਆਹ ਕਰਾਉਣਾ।
ਹਾਂ
ਬਈ ਫੇਰ ਵੀ ਉਹ ਮੇਰੇ ਨਾਲ ਮਿਲ ਲਈ, ਠੀਕ ਹੈ।
ਹਾਂ ਹਾਂ ਠੀਕ ਹੈ, ਠੀਕ ਹੈ, ਸੰਬੰਧ ਬਣੇ।
ਅਸੀਂ ਦੋ ਵਾਰੀ ਮਿਲੇ ਬਈ ਫਿਰ, ਠੀਕ ਹੈ। ਪਰ ਹਾਂ, ਤੇ ਬਈ ਫੇਰ ਵੀ ਉਹ ਕੁੜੀ ਮੈਨੂੰ ਕਹਿੰਦੀ ਮੈਂ ਤੇਥੋਂ ਨਾ ਮਤਲਬ ਮੈਨੂੰ ਵਧੀਆ ਨਹੀਂ ਲੱਗਦਾ ਆਹ ਕੰਮ, ਠੀਕ ਹੈ।
ਹੂੰ ਅੱਛਾ ਠੀਕ ਹੈ।
ਤੇ ਬਈ ਹੌਲੀ ਹੌਲੀ ਕਰਦੇ ਕਰਦੇ ਬਈ ਯਾਰ ਉਹ ਤਾਂ ਕੁੜੀ ਮੈਨੂੰ ਛੱਡ ਗਈ, ਭੱਜ ਗਈ ਯਾਰ।
ਨਹੀਂ ਬਈ, ਜਿਹੜੀ ਵੇਖੋ ਤੁਸੀਂ ਪਹਿਲੀ ਗੱਲ ਤਾਂ ਤੁਸੀਂ ਜਿਹੜੇ 19 ਸਾਲਾਂ ਦੀ ਉਮਰ ਦੇ ਵਿੱਚ ਤੁਸੀਂ ਪਿਆਰ ਕਰਨ ਲੱਗੇ, 19 ਸਾਲਾਂ ਦੀ ਉਮਰ 'ਚ ਤੁਸੀਂ ਕੀ ਪੜ੍ਹਾਈ 12ਵੀਂ ਕਰਦੇ ਹੋਗੇ ਵੱਧ ਤੋਂ ਵੱਧ, ਹੈ ਨਾ? ਪਲੱਸ ਕਿ ਕਾਲਜ ਸੀ?
ਮੈਂ ਬਈ ਕਿੰਨੇ ਸਾਲ, 18 ਸਾਲ ਬਈ ਮੈਂ ਉਦੋਂ ਕਾਲਜ 'ਚ ਲੱਗਿਆ ਲੱਗਿਆ ਸੀ।
19, 18, 19 ਸਾਲ ਬਣਦੇ ਆ। ਲੱਗਿਆ ਲੱਗਿਆ ਸੀ ਬਈ। ਵੇਖੋ, ਪਹਿਲੀ ਗੱਲ ਤਾਂ ਤੁਹਾਨੂੰ ਬਈ ਜਵਾਨੀ ਵੇਖੋ ਸਾਡੀ ਜਾ ਕਿੱਧਰ ਨੂੰ ਰਹੀ ਹੈ। 19 ਸਾਲਾਂ ਦਾ ਬਈ ਤੂੰ ਪਿਆਰ ਵਿੱਚ ਪੈ ਗਿਆ। ਪਹਿਲੀ ਗੱਲ ਤੈਨੂੰ ਆਪ ਨੂੰ ਸੋਚਣਾ ਚਾਹੀਦਾ, ਇੰਨੀ ਛੋਟੀ ਉਮਰ ਦੇ ਵਿੱਚ ਕੁੜੀ ਇੰਨੀ ਮੈਚੁਰ ਨਹੀਂ ਹੋਣੀ। ਕੁੜੀ ਦੀ ਉਮਰ ਕਿੰਨੀ ਸੀਗੀ?
ਕੁੜੀ ਦੀ ਉਮਰ ਸੀਗੀ ਬਈ ਬਸ ਇੰਨੀ ਕੀ ਸੀ ਮੇਰੇ ਜਿੰਨੀ, ਸੇਮ ਸੇਮ ਸੀ।
ਤੇਰੇ ਸੇਮ ਸੇਮ ਹੀ ਸੀ। ਤੇ ਬਈ ਹੁਣ ਤੂੰ ਕੋਈ ਪਤਾ ਕੀਤਾ ਵੀ ਕਿੱਧਰ ਨੂੰ ਫਰਾਰ ਹੋਈ ਹੈ, ਕਿਹਦੇ ਨਾਲ? ਬਿਊਟੀ ਪਾਰਲਰ ਤੋਂ ਆਏ ਭੱਜਣ ਵਾਲਾ ਕੰਮ ਕਰਦੇ ਨਹੀਂ ਸੀ ਨਾਲ ਉਹਦੇ?
ਘਰਦੇ ਹੈ ਨਹੀਂ ਸੀ ਬਈ ਨਾਲ।
ਕੱਲੀ ਤਿਆਰ ਹੋ ਜਾਵੜੀ, ਛੱਡ ਕੇ ਜਾਵੜੇ ਘਰ ਦੇ।
ਹਾਂ ਹਾਂ ਬਈ,
ਤੇ ਬਈ ਕੋਈ ਹੁਣ ਤੂੰ ਖਬਰਸਾਰ ਕੋਈ ਲਈ ਜਾਵੇ ਕਿਹਦੇ ਨਾਲ ਭੱਜ ਭੁੱਜ ਗਈ, ਤੈਨੂੰ ਧੋਖਾ ਦੇਗੀ?
ਹਾਂ ਧੋਖਾ ਦੇ ਗਈ ਬਈ।
ਕਿਸੇ ਨਾਲ ਗੱਲ ਕਰਦੀ ਸੀ ਬਈ।
ਹਾਂ ਬਈ।
ਵੇਖੋ ਪਿਆਰ ਦੇਖ ਲਓ ਕਿੱਦਾਂ ਦਾ ਬਾਈ, ਸਿਹਰੇ ਲਾ ਕੇ ਹੈਨਾ ਬਾਈ ਦਾ ਲਾਵਾਂ ਫੇਰੇ ਹੋਣੇ ਸੀ, ਖੁਸ਼ੀ ਇੰਨੀ ਸੀਗੀ ਵਿਆਹ ਦੀ ਵਿਚਾਰੇ ਨੂੰ, ਤੇ ਮਸਾਂ ਵਿਆਹ ਹੋਣ ਲੱਗਿਆ ਸੀ, ਘਰ ਦੇ ਬਣਾਏ ਸੀ, ਤੇ ਕਹਿੰਦਾ ਅੱਜ ਬਿਊਟੀ ਪਾਰਲਰ ਤੋਂ ਕੁੜੀ ਭੱਜ ਗਈ। ਬਾਈ ਮਤਲਬ ਕਿ ਜਮਾਂ ਤੁਹਾਨੂੰ ਕਦੋਂ ਪਤਾ ਲੱਗਿਆ ਵੀ ਮਤਲਬ ਤੁਸੀਂ ਗੁਰਦੁਆਰੇ ਪਹੁੰਚੇ ਸੀ ਜਾਂ ਪੈਲਸ ਵਿੱਚ ਪਹੁੰਚੇ ਜਦੋਂ ਤੁਹਾਨੂੰ ਪਤਾ ਲੱਗਿਆ ਇਹ ਗੱਲ? ਪੈਲਸ 'ਚ ਪਹੁੰਚ ਗਏ ਸੀਗੇ ਬਰਾਤ ਲੈ ਕੇ?
ਮੈਂ ਤਾਂ ਬਈ ਯਾਰ ਘਰੋਂ ਤਿਆਰ ਹੋ ਕੇ ਨਿਕਲਿਆ ਹੀ ਸੀ ਘਰੋਂ ਹਜੇ ਬਾਹਰ।
ਠੀਕ ਹੈ।
ਅਸੀਂ ਗੱਡੀ 'ਚ ਬੈਠੇ ਹੀ ਸੀਗੇ ਬਈ ਯਾਰ, ਇੱਕ ਮੇਰਾ ਯਾਰ ਦੋਸਤ ਆ ਪੂਰਾ ਪੱਕਾ, ਉਹ ਮੇਰੇ ਨਾਲ, ਮੇਰੇ ਵਰਨਾ ਗੱਡੀ ਕਰਾਈ ਸੀ ਨਾਲੇ ਸੀ ਮੇਰੇ ਨਾਲ।
ਹਾਂ, ਅੱਛਾ, ਪੂਰੀ ਪੂਰੀ ਤਿਆਰੀ ਸੀ।
ਹਾਂ ਵਧੀਆ, ਉਹਨੇ ਐਂ ਖੜ੍ਹ ਕੇ ਬਈ ਯਾਰ ਐਂ ਮੇਰੇ ਨਾਲ ਫੋਟੋ ਕਰਾਈ, ਮੈਨੂੰ ਜਦੋਂ ਗੱਡੀ 'ਚ ਬਾਇਆ ਅਤੇ ਬਈ ਯਾਰ ਡਰੋਨ ਜਿਹਾ ਉਡਾਇਆ ਬਸ ਉਹਨਾਂ ਨੇ।
ਹਾਂ ਹਾਂ, ਅੱਛਾ
ਉਦੋਂ ਹੀ ਖਬਰ ਆ ਗਈ, ਕਹਿੰਦਾ ਬਈ ਤੇਰੀ ਵਾਲੀ ਤਾਂ ਉੱਡ ਗਈ।
ਬਈ ਜਿਵੇਂ ਡਰੋਨ ਉੱਡਿਆ ਉਹ ਵੀ ਉੱਡ ਗਈ।
ਆ ਬਸ ਉਹ ਵੀ ਉੱਡ ਗਈ।
ਬਈ ਫਿਰ ਵਿਚੋਲਾ ਜਿਹੜਾ ਵਿੱਚ ਤੁਸੀਂ ਪੈਸੇ, ਉਹਦੇ ਨਾਲ ਕੋਈ ਗੱਲਬਾਤ ਤੁਸੀਂ ਕੀਤੀ ਵਿਚੋਲੇ ਨੂੰ? ਜਿਹੜਾ ਤੁਸੀਂ ਵਿੱਚ ਸਾਨਾਂ 'ਚ ਕੋਈ ਬੰਦਾ ਪਾਇਆ ਸੀ, ਉਹੀ ਉਹਨੇ ਤੁਹਾਨੂੰ ਮੇਲ ਮਿਲਾਪ ਕਰਾਇਆ ਸੀ, ਉਹਦੇ ਨਾਲ ਤੁਸੀਂ ਕੋਈ ਗੱਲਬਾਤ ਕੀਤੀ ਹੋਵੇ ਵੀ ਇਹ ਗੱਲ ਭਾਣਾ ਕੀ ਵਰਤ ਗਿਆ ਤਾਂ ਵੀ ਖਰਚਾ ਵੀ ਇੰਨਾ ਕਰਤਾ, 50-60 ਹਜ਼ਾਰ ਦੀ ਤੁਸੀਂ ਦਾਰੂ ਕਹਿੰਦੇ ਆ, ਟੈਂਟ ਟੱਪੇ ਤੇ ਮੇਲਾ ਤੁਸੀਂ 2-3 ਲੱਖ ਰੁਪਏ ਦਾ ਖਰਚਾ ਤਾਂ ਹੋਊਗਾ ਘੱਟੋ ਘੱਟ ਪਿੰਡ ਪਿੰਡ ਹੀ।
ਬਈ ਹਾਂ ਬਹੁਤ ਖਰਚਾ ਕਰਤਾ ਬਈ।
ਤੇ ਫਿਰ ਵਿਚੋਲੇ ਦਾ ਤੁਸੀਂ ਗੱਲ ਫੜਨਾ ਸੀ, ਉਹਨੂੰ ਪੁੱਛਿਆ ਨਹੀਂ ਤੁਸੀਂ?
ਕੀਤਾ ਸੀ ਬਈ ਯਾਰ ਵਿਚੋਲੇ ਨੂੰ ਮੈਂ ਹੁਣ ਫੋਨ ਲਾਇਆ ਸੀ, ਪਰ ਫੋਨ ਆਇਆ ਨਹੀਂ। ਵਿਚੋਲੇ ਨੂੰ ਮੈਂ ਸੱਦਣਾ ਸੀ ਤੁਹਾਡੇ ਸਾਹਮਣੇ, ਪਰ ਉਹ ਆਇਆ ਨਹੀਂ।
ਹਾਂ,
ਮੈਂ ਹੁਣ ਤਾਂ ਹੀ ਤੁਹਾਡੇ ਕੋਲ ਆਇਆ ਵੀ ਬਾਈ ਮੈਂ ਵਿਚੋਲੇ ਨਾਲ ਯਾਰ ਬਾਈ ਕੀ ਗੱਲ ਕੀਤੀ ਸੀ, ਮੈਂ ਤਾਂ ਉਹਨੂੰ ਪਿਆਰ ਕਰਦਾ ਸੀ ਬਾਈ, ਵਿਚੋਲੇ ਨੂੰ ਵਿੱਚ ਪਾ ਕੇ ਉਹ ਕਹਿੰਦੇ ਮੈਂ ਤੇਰੇ ਡੈਡੀ ਨੂੰ ਦੱਸੂਗਾ ਵੀ ਤੂੰ ਐਂ ਕਰਕੇ ਐਂ ਗੱਲ ਹੋਈ ਹੈ ਤੇਰੀ, ਵੀ ਮੈਂ ਚੁੱਪ ਚਪੀਤੇ ਤੇਰਾ ਉਹ ਕਰਾਇਆ, ਸੈਟਿੰਗ ਕਰਾਈ।
ਤੇ ਵਿਚੋਲੇ ਨਾਲ ਤੁਸੀਂ ਜਿਹੜੀ ਗੱਲਬਾਤ ਕੀਤੀ ਸੀ ਕੋਈ ਪੈਸੇ ਪੂਸੇ ਦੀ? ਹਾਂ ਹਾਂ,
ਹੁਣ ਮੈਂ ਵਿਚੋਲੇ ਨੂੰ ਵੀ ਨਹੀਂ ਕੁਛ ਕਹਿ ਸਕਦਾ ਯਾਰ, ਬਲੈਕਮੇਲ ਕਰੀ ਜਾਂਦਾ ਬਈ।
ਵੀ ਜਾਣੀ ਕਿ ਤੁਹਾਨੂੰ ਬਲੈਕਮੇਲ ਹੀ ਕਰੀ ਜਾਂਦਾ ਇੱਕ ਹਿਸਾਬ ਨਾਲ
ਮੈਂ ਤਾਂ ਯਾਰ ਕੁੜੀ ਨੂੰ ਕਹਿਣਾ ਚਾਹੁੰਦਾ, ਮੈਨੂੰ ਪਿਆਰ ਕਰਦੀ ਸੀ, ਭੈਣ ਚੋ ਯਾਰ ਉਹ ਛੱਡ ਕੇ ਭੱਜ ਗਈ ਯਾਰ ਬਾਈ ਯਾਰ।
ਬਈ ਮੁੰਡਿਆ। ਬਾਈ ਯਾਰ ਚੱਲ ਰੋਣਾ ਬਾਈ, ਵੇਖੋ ਮੁੰਡਾ ਰੋ ਰਿਹਾ, ਸਿਰੇ ਲੱਗਿਆ, ਮੁੰਡਾ ਪਿਆਰ ਕਰਦਾ ਸੀ, ਅੱਜ ਵੀ ਵਾਜਾਂ ਮਾਰੀ ਜਾਂਦਾ।
ਮੈਂ ਤਾਂ ਬਾਈ ਯਾਰ ਜਿੰਨਾ ਟਾਈਮ ਮੇਰਾ ਮੈਂ ਉਹਦੇ ਨਾਲ ਵਿਆਹ ਨਹੀਂ ਹੁੰਦਾ, ਮੈਂ ਉਨੇ ਟਾਈਮ ਸਿਹਰਾ ਨਹੀਂ ਲਾਉਣਾ, ਐਂ ਹੀ ਰਹੂੰਗਾ।
ਸਿਰੇ ਐਂ ਰੱਖੇਗਾ ਬਾਈ ਯਾਰ। ਹੁਣ ਤੈਨੂੰ ਐ ਵੀ ਪਤਾ, ਤੂੰ ਕਹਿੰਦਾ ਮੇਰਾ ਵਿਆਹ ਨਹੀਂ ਹੁੰਦਾ ਨਜ਼ਰ, ਤੈਨੂੰ ਪਤਾ ਵੀ ਭੱਜ ਗਈ, ਤੈਨੂੰ ਧੋਖਾ ਦੇ ਗਈ, ਤੂੰ ਹਜੇ ਵੀ ਉਹਨੂੰ ਪਿਆਰ ਕਰ ਐਕਸੈਪਟ ਕਰ ਲੇਗਾ ਬਾਈ?
ਮੈਂ ਹਜੇ ਵੀ ਬਈ, ਹਜੇ ਵੀ ਬਈ, ਹਜੇ ਬਈ ਇਹ ਪੱਕਾ ਨਹੀਂ ਪਤਾ ਵੀ ਕਿਹਦੇ ਨਾਲ ਭੱਜੀ ਆ ਯਾਰ।
ਜਿਹੜੀ ਬਾਈ ਫਿਰ ਉੱਥੋਂ ਹੈ ਤਾਂ ਭੱਜੀ ਜਦੋਂ ਮਤਲਬ ਕਿਸੇ ਨਾਲ ਤਾਂ ਭੱਜੀ ਐ।
ਯਾਰ ਘਰ ਕਿਆ ਯਾਰ, ਘਰਦਿਆਂ ਨੇ ਉਹਦੇ ਨਾਲ ਵੀ ਐਂ ਕਰਕੇ ਵੀ ਭਈਆ ਲੰਘਿਆ ਸੀਗਾ ਗੱਡੀ ਲੈ ਕੇ।
ਅੱਛਾ,
ਬਾਈ ਯਾਰ ਉੱਥੋਂ ਮੈਨੂੰ ਟੈਨਸ਼ਨ ਹੋਈ ਪਈ ਆ ਵੀ ਭਈਆ ਕਿਤੇ ਭਈਆ।
ਗੱਡੀ ਕਿਹੜੀ ਸੀਗੀ
ਗੱਡੀ ਬਈ ਸਵਿਫਟ ਸੀਗੀ
ਬਾਈ ਯਾਰ? ਕੀ ਆ, ਗੱਡੀਆਂ ਨੂੰ ਵੇਖ ਕੇ ਪਿਆਰ ਹੋ ਜਾਂਦਾ।
ਬਈ। ਨਹੀਂ ਗੱਡੀ ਦਾ ਉਹ ਬਈਏ ਕੋਲ ਤਾਂ ਗੱਡੀ ਬਈ ਫੋਰਚੂਨਰ ਵੀ ਆ,
ਤੇਰੇ ਕੋਲ ਗੱਡੀ ਕਿਹੜੀ ਸੀ? ਤੇ ਫਿਰ ਬਾਈ ਫਿਰ ਤਾਂ ਜਾਣਾ ਹੀ ਆ, ਤੂੰ ਜਾਣਦਾ ਬਾਈ ਇਹਨਾਂ ਨੂੰ?
ਮੇਰੇ ਕੋਲ ਤਾਂ ਬਈ ਸੜੀ ਜੀ ਸਕੋਡਾ ਯਾਰ, ਹੁਣ ਕੀ ਕਰੀਏ
ਬਾਈ ਫਿਰ ਤੂੰ ਆਪ ਹੀ ਵੇਖ, ਪਹਿਲੀ ਗੱਲ ਤਾਂ ਹੈ ਗੱਡੀ ਤੂੰ ਸਕੋਡਾ ਲਈ ਫਿਰਦਾ, ਉਹ ਜਿਹੜਾ ਭਈਆ ਤੂੰ ਕਹਿੰਦਾ ਵੀ ਰੱਖਿਆ ਵਾ ਉਹਦੇ ਕੋਲੇ ਫੋਰਚੂਨਰ ਵੀ ਹੈ, ਤੇ ਉਹੀ ਉੱਥੋਂ ਹੀ ਟੱਪਿਆ। ਉਹ ਕੈਮਰੇ 'ਚ ਆਇਆ ਬਈ ਉੱਥੇ?
ਬਈ। ਉਹ ਕੈਮਰੇ 'ਚ ਆਇਆ, ਬਿਊਟੀ ਪਾਰਲਰ ਦੇ ਸਾਹਮਣੇ ਖੜਿਆ ਉਹ ਗੱਡੀ ਲੈ ਕੇ, ਠੀਕ ਹੈ।
ਹਾਂ ਹਾਂ,
ਸਾਰੀ CTC camera ਸੀ ਕਢਾ ਲਿਆ ਸੀਗਾ, ਠੀਕ ਹੈ, ਤੇ ਉਹ ਆ ਕੇ ਬਸ ਬਈ ਵਿੱਚ ਬਸ ਉੱਥੋਂ ਬਸ ਕੈਮਰਾ ਐਂ ਧੁੰਦਲਾ ਜਿਹਾ ਹੋ ਗਿਆ।
ਹੂੰ, ਹੂੰ। ਬਾਈ ਵੇਖੋ, ਨੌਜਵਾਨ ਨਾ ਰੋ ਵੀ ਰਿਹਾ ਵਿਚਾਰਾ ਆਪਦੇ ਪਿਆਰ ਨੂੰ, ਆਵਾਜ਼ਾਂ ਵੀ ਮਾਰ ਰਿਹਾ ਕੈਮਰੇ ਥਰੂ, ਕਹਿੰਦਾ ਵੀ ਆ ਜਾ, ਤੈਨੂੰ ਮੈਂ ਅੱਜ ਵੀ ਐਕਸੈਪਟ ਕਰ ਲੂੰਗਾ। ਕਹਿੰਦਾ ਭਈਆ ਸੀ ਕੋਈ। ਵੇਖੋ ਪੰਜਾਬ ਦੇ ਵਿੱਚ ਕਿੰਨਾ ਆਪਣੇ ਘਾਣ ਹੋਈ ਜਾਂਦਾ, ਭਈਏ ਆਈ ਜਾਂਦੇ ਤੇ ਆਪਣੇ ਪੰਜਾਬ ਦੀਆਂ ਕੁੜੀਆਂ ਨੂੰ ਭਜਾ ਭਜਾ ਲਈ ਜਾਂਦੇ। ਬਾਈ ਦੀ ਵੇਖੋ 7 ਸਾਲਾਂ ਦਾ ਪਿਆਰ ਸੀ ਤੇ ਕਹਿੰਦਾ ਮੈਂ ਸਿਰੇ ਨਹੀਂ ਲਾਉਂਦਾ ਹੁਣ। ਦੱਸੋ ਬਾਈ। ਬਾਈ
ਮੈਂ ਨਹੀਂ ਲਾਉਣੇ ਬਈ ਸਿਰੇ ਯਾਰ, ਮੇਰਾ ਤਾਂ ਘਰ ਉਜਾੜਤਾ ਯਾਰ। ਬਿਊਟੀ ਪਾਰਲਰ ਤੇ ਵੀ ਮੈਂ ਕੇਸ ਕਰੂੰਗਾ।
ਬਾਈ, ਬਿਊਟੀ ਪਾਰਲਰ ਤੇ ਕਾਹਦਾ ਕੇਸ ਕਰੇਗਾ?
ਕੇਸ ਹੋਊਗਾ ਯਾਰ ਬਾਈ ਯਾਰ, ਜਦੋਂ ਬਿਊਟੀ ਪਾਰਲਰ 'ਚ ਮੈਂ ਉਹਦੀ ਘਰ ਉਹ ਕੁੜੀ ਗਈ ਆ, ਮੈਨੂੰ ਕਹਿੰਦੀ ਮੈਂ ਤਿਆਰ ਹੋਣ ਗਈ ਆ।
ਹਾਂ ਹਾਂ।
ਉਹ ਤਿਆਰ ਹੋਣ ਗਈ ਆ ਤੇ ਉੱਥੋਂ ਯਾਰ ਭੱਜ ਗਈ ਯਾਰ ਵੀ।
ਬਾਈ, ਪਰ ਬਿਊਟੀ ਪਾਰਲਰ ਵਾਲਿਆਂ ਨੂੰ ਤਾਂ ਉਹਨਾਂ ਨੂੰ ਤਾਂ ਇਹ ਸੀ ਵੀ ਤੁਸੀਂ ਲੈਣ ਆ ਗਏ ਕਿਤੇ।
ਬਿਊਟੀ ਪਾਰਲਰ ਬਾਈ ਉਹ ਵੀ ਬਾਈ ਪੁੱਛਿਆ ਕਰਨ ਵੀ ਕਿੱਥੇ ਜਾਂਦੇ, ਕੀ ਕਰਦੇ ਆ ਬਾਈ ਯਾਰ।
ਪਰ ਵੀ ਬਿਊਟੀ ਪਾਰਲਰ ਵਾਲੇ ਪੂਰਾ ਪੁੱਛਿਆ ਕਰਨ ਪਹਿਲਾਂ, ਤੁਸੀਂ ਕਹਿੰਦੇ ਆ।
ਹਾਂ ਹਾਂ
ਤੇ ਤੁਹਾਡਾ ਬਈ ਤੁਹਾਡਾ ਆਪਦਾ ਹੱਕ ਨਹੀਂ ਬਣਦਾ ਸੀ ਤੁਸੀਂ ਇੱਕ ਨਾ ਕੋਲੇ ਰਹੋ ਕੁੜੀ ਦੇ?
ਬਾਈ ਯਾਰ, ਅਸੀਂ ਤਾਂ ਯਾਰ ਬਰਾਤ ਲੈ ਕੇ ਆਉਣੀ ਸੀ ਯਾਰ।
ਨਹੀਂ ਚੱਲ ਤੁਸੀਂ ਬਰਾਤ ਲੈ ਕੇ ਆਉਣੀ ਸੀ ਬਈ, ਅੱਜ ਤੁਸੀਂ ਬਿਊਟੀ ਪਾਰਲਰ ਵਾਲੇ ਤੇ ਇਲਜ਼ਾਮ ਲਾਈ ਜਾਂਦਾ। ਕੁੜੀ ਦੇ ਘਰਦਿਆਂ ਦਾ ਹੱਕ ਬਣਦਾ ਸੀ ਇੱਕ ਨਾ ਕੋਲੇ ਰਹਿੰਦਾ, ਜਦੋਂ ਪਤਾ ਸੀ ਕੁੜੀ ਇਹੋ ਜਿਹੀ ਆ। ਪਹਿਲਾਂ ਵੀ ਭੱਜੀ ਭੁੱਜੀ ਕਿਸੇ ਨਾਲ?
ਪਹਿਲਾਂ ਤਾਂ ਨਹੀਂ ਭੱਜੀ ਬਈ ਯਾਰ, ਉਹ ਗੱਲਾਂ ਕਰਦੀ ਸੀ ਪਹਿਲਾਂ ਉਹ ਕਿਸੇ ਨਾਲ।
ਕਿਸੇ ਨਾਲ ਤੁਹਾਨੂੰ ਧੋਖਾ ਦਿੰਦੀ ਸੀ?
ਧੋਖਾ ਪਹਿਲਾਂ ਨਹੀਂ ਦਿੱਤਾ, ਧੋਖਾ ਨਹੀਂ ਦਿੱਤਾ, ਉਹ ਐਂ ਆ ਵੀ ਬਈ ਯਾਰ ਵੀ
ਬਈ ਜਦੋਂ ਬੈਸਟ ਫਰੈਂਡ ਹੀ ਰੱਖ ਲਿਆ ਉਹਨੇ, ਗੱਲ ਹੀ ਕਰਦੀ ਸੀ ਫਿਰ ਇੱਕ ਹਿਸਾਬ ਨਾਲ।
ਮੈਨੂੰ ਕਹਿ ਦਿੰਦੀ ਸੀਗੀ ਵੀ ਮੈਂ ਮਾੜਾ ਜਿਹਾ ਤੂੰ ਥੱਲੇ ਖੜ ਜਾ ਗੱਡੀ ਕੋਲ ਤੇ ਮੈਂ ਮਾੜਾ ਜਿਹਾ ਉੱਤੇ ਜਾ ਕੇ ਆਉਣੀ ਆ।
ਹਾਂ, ਕਿੰਨਾ ਕੁ ਟਾਈਮ ਲਾ ਕੇ ਆਉਂਦੀ ਸੀ?
ਤੇ ਉਹ ਬਈ ਯਾਰ ਘੱਟੋ ਘੱਟ ਲਾ ਜਾਂਦੀ 2-3 ਘੰਟੇ।
ਬਾਈ ਫਿਰ ਇੱਕ
ਮੈਂ ਉਹਨੂੰ ਫੋਨ ਲਾਉਂਦਾ ਸੀ, ਮੇਰੇ ਫੋਨ ਵੀ ਚੱਕਦੀ ਨਹੀਂ ਸੀ, ਸਾਹ ਜੇ ਚੜ ਜਾਂਦੇ ਸੀ ਉਹਨੂੰ।
ਹੁਣ ਬਈ ਤੂੰ ਆਪ ਹੀ ਸੋਚ ਲੈ, ਤੂੰ ਸਿਆਣਾ ਬਿਆਣਾ 26 ਸਾਲਾਂ ਦਾ ਹੋ ਗਿਆ, ਤੂੰ ਕਹਿੰਦਾ ਭੱਜੀ ਨਹੀਂ, ਤੇ ਆਹ ਤਾਂ ਭੱਜਣ ਤੋਂ ਹੀ ਵੱਧ ਹੋਇਆ ਪਿਆ। ਤੂੰ ਕਹਿੰਦਾ ਵੀ ਜਾਂਦੀ ਸੀਗੀ 2-2 3-3 ਘੰਟੇ ਨਹੀਂ ਮੁੜਦੀ ਸੀ, ਤੇ ਤੈਨੂੰ ਇੰਨਾ ਧੋਖੇ ਬਾਈ ਤੇ ਪੈਸੇ ਪੂਸੇ ਖਾਂਦੀ ਸੀਗੀ ਕੀ? ਤੇਰੇ ਨਾਲ ਰਹਿਣ ਦਾ ਤਾਂ ਮਕਸਦ ਕੀ ਸੀ ਜਦੋਂ ਉਹਨੇ ਭੱਜਣੇ ਕਿਸੇ ਹੋਰ ਨਾਲ ਸੀ?
ਮਕਸਦ ਯਾਰ ਬਈ ਕੁਛ ਵੀ ਨਹੀਂ ਯਾਰ, ਬਸ ਇੱਕ ਮੈਨੂੰ ਤਾਂ ਐਂ ਲੱਗਦਾ ਵੀ ਮੈਂ ਇੱਕ ਸਟਿੱਪਣੀ ਬਣ ਕੇ ਰਹਿ ਗਿਆ ਬਈ, ਉਹ ਮੈਨੂੰ ਨਾਲ ਰੱਖਦੀ, ਬਸ ਇੱਕ ਸਰਟੀਫਿਕੇਟ ਸੀਗਾ ਵੀ ਮੇਰੇ ਨਾਲ ਆ।
ਬਈ ਮੰਨ ਨਹੀਂ ਬਾਈ ਕਹਿੰਦਾ ਵਾ, ਮੰਨ ਲਾ ਗੱਲ ਤਾਂ ਭਈਏ ਨਾਲ ਕਰੀ ਜਾਂਦੀ ਹੈ, ਉਹਦੇ ਨਾਲ ਹੀ ਭੱਜ ਗਿਆ, ਤੁਹਾਨੂੰ ਵਿਆਹ ਵਾਲੇ ਦਿਨ ਤੁਹਾਨੂੰ ਛੱਡ ਗਈ ਹੈ।
ਬਈ ਉਹ ਫੋਰਚੂਨਰ ਮੈਂ ਯਾਰ ਹੋਟਲ ਦੇ ਸਾਹਮਣੇ ਵੀ ਖੜੀ ਵੇਖੀ ਆ, ਜਿੱਥੇ ਉਹਨੇ ਮੈਨੂੰ ਕਿਹਾ ਸੀ ਮੈਂ ਮਾਰੀ ਮੇਰੀ ਮੀਟਿੰਗ ਆ, ਉਹ ਮੀਟਿੰਗ ਤੇ ਗਈ ਸੀਗੀ।
ਹਾਂ, ਤੂੰ ਪਹਿਲਾਂ ਧਿਆਨ ਨਹੀਂ ਦਿੱਤਾ ਵੀ ਇਹ ਗੱਲ?
ਮੈਂ ਧਿਆਨ ਮੈਂ ਯਾਰ 7 ਸਾਲ ਦਾ ਪਿਆਰ ਹੈ, ਕਮਲਾ ਹੋਇਆ ਬਈ ਯਾਰ ਪੂਰਾ ਹੀ।
ਅੰਨਾ ਹੋਇਆ ਸੀ ਪਿਆਰ 'ਚ। ਬਾਈ ਮੈਂ ਤੈਨੂੰ ਇਹ ਗੱਲ ਦੱਸਦਾ ਵੀ ਤੂੰ ਪਹਿਲੀ ਗੱਲ ਤਾਂ ਤੈਨੂੰ ਆਪ ਨੂੰ ਸੋਚਣਾ ਚਾਹੀਦਾ ਹੈ ਨਾ, ਜਦੋਂ ਕੁੜੀ ਇੰਨਾ ਕੋ 2-2 ਘੰਟੇ ਨਹੀਂ ਮੁੜਦੀ ਸੀਗੀ, ਤੂੰ ਹੁਣ ਕਹੀ ਨਾ ਮੈਂ ਸਿਰ ਨਹੀਂ ਲਾਉਂਦਾ, ਬਈ ਇੰਨਾ ਗਈ ਕੁੜੀ ਨਾਲ, ਤੂੰ ਐਕਸੈਪਟ ਤੁਹਾਡੇ ਘਰ ਦੇ ਕਰ ਲੈਣਗੇ ਮਾਂ ਪਿਓ ਤੇਰਾ?
ਬਈ ਯਾਰ ਮੈਂ ਤਾਂ ਯਾਰ ਬਹੁਤ ਦੁਖੀ ਹਾਂ।
ਬਾਈ ਯਾਰ ਤੂੰ ਰੋ ਤਾਂ ਨਾ ਨਾ ਰੋ, ਬਾਈ ਰੋ ਰਿਹਾ ਗਾ ਯਾਰ, ਤੇ ਅਸੀਂ ਕਹਿੰਦੇ ਵੀ ਰੋਣਾ ਬਾਈ, ਅਸੀਂ ਤਾਂ ਇਹ ਗੱਲ ਕਹਿੰਦੇ ਤੇਰਾ ਮਾਂ ਪਿਓ ਨਾਲ ਤੂੰ ਹੁਣ ਗੱਲਬਾਤ ਕੀਤੀ, ਜਿਹੜਾ ਤੂੰ ਆਹ ਡਿਸੀਜਨ ਲਈ ਜਾਂਦਾ ਵੀ ਮੈਂ ਲਾਉਣੇ ਨਹੀਂ ਸਿਹਰੇ, ਪਿੰਡ ਦੇ ਵਿੱਚ ਕਿਵੇਂ ਜਾਏਂਗਾ ਬਾਈ?
ਨਹੀਂ ਲਾਉਣੇ।
ਪਿੰਡ ਦੇ ਲੋਕ ਕੀ ਕਹਿਣਗੇ ਤੈਨੂੰ?
ਕੁਛ ਨਹੀਂ ਕਹਿੰਦੇ ਬਈ ਯਾਰ, ਹੁਣ ਤਾਂ ਬਸ ਯਾਰ ਬਈ ਭਈਆ ਭਈਆ ਕਹਿਣ ਲੱਗ ਗਏ।
ਤੇ ਬਈ ਤੈਨੂੰ ਤਾਨੇ ਵੀ ਮਾਰਨਗੇ।
ਹੋਰ ਯਾਰ।
ਬਾਈ ਵੇਖੋ ਨੌਜਵਾਨ ਕਹਿੰਦਾ ਮੈਂ ਸਿਹਰੇ ਲਾਉਣੇ ਨਹੀਂ ਜਿੰਨਾ ਚਿਰ ਆਉਂਦੀ ਨਹੀਂ। ਬਾਈ ਜੇ ਕੁੜੀ ਸਾਡੀ ਵੀਡੀਓ ਦੇਖ ਰਹੀ ਹੈ ਤਾਂ ਵਾਪਸ ਆ ਜੇ, ਮੁੰਡਾ ਰੋਈ ਜਾਂਦਾ, ਕਹਿੰਦਾ ਮੈਂ ਸਿਹਰੇ ਨਹੀਂ ਲਾਉਂਦਾ, 7 ਸਾਲਾਂ ਦਾ ਮੇਰਾ ਪਿਆਰ ਆ। ਦੇਖੋ ਬਈ ਪਹਿਲੀ ਗੱਲ ਤਾਂ ਕੁੜੀਆਂ ਨੂੰ ਇਦਾਂ ਕਰਨਾ ਨਹੀਂ ਚਾਹੀਦਾ ਵੀ ਧੋਖਾ ਕਿਉਂ ਦਿੱਤਾ ਹਨਾ ਮੁੰਡੇ ਨੂੰ, ਜਮਾਂ ਲਾਵਾਂ ਤੋਂ ਵਿਚਾਰੇ ਨੂੰ ਛੱਡ ਕੇ ਰੋਈ ਜਾਂਦਾ। ਜਮਾਂ ਅੱਜ ਵਿਆਹ ਹੋਣਾ ਸੀ, ਪੈਲਸ ਵਿੱਚ ਜਾਵੜੇ ਸੀ। ਬਾਈ ਲਾਸਟ ਜਿਹਾ ਸਵਾਲ ਆ ਇੱਕ ਤੁਹਾਡਾ, ਖਰਚਾ ਤੁਸੀਂ ਕਿੰਨਾ ਕਰਤਾ ਸਾਰਾ, ਜਿਹਦੇ ਮਤਲਬ ਕੜਾਈ ਚੜੀ ਹੋਇਆ ਹੁਣ?
ਖਰਚਾ ਯਾਰ ਭੈਣ ਮੇਰੇ ਡੈਡੀ ਦੀ ਸਾਰੀ ਮਿਹਨਤ ਲਵਾਤੀ ਅਸੀਂ, ਭੈਣ 40 ਲੱਖ ਰੁਪਇਆ ਲਾਤਾ ਅਸੀਂ ਤਾਂ ਸਾਰੇ ਕਾਸੇ ਤੇ ਯਾਰ।
ਪਰ ਸਾਰੇ ਕਾਸੇ ਤੇ ਵੀ ਬੁੱਕ ਬਾਕ ਤੇ ਉਹ ਉਹਨਾਂ ਤੋਂ ਲੈਣ ਦੇਣ ਕੁਛ ਨਹੀਂ ਕਿਹਾ ਸੀ ਵੀ ਕੁਛ ਨਹੀਂ ਲੈਣਾ, ਤੂੰ ਆਪਦੇ ਪੈਸੇ ਖਰਚੇ ਸਾਰੇ।
ਬਸ ਉਹ ਕੱਲੀ ਕੁੜੀ ਲੈਣੀ ਸੀ ਅਸੀਂ।
ਤਿੰਨ ਕੱਪੜਿਆਂ 'ਚ ਕਿਵੇਂ ਕਹਿ ਦਿੰਦੇ ਆ, ਤੇ ਕੁੜੀ ਭੱਜ ਗਈ।
ਤਿੰਨ ਕੱਪੜਿਆਂ ਵਾਲੀ, ਹਾਂ। ਕੁੜੀ ਭੱਜ ਗਈ ਬਈ ਯਾਰ।
ਬਾਈ ਵੇਖੋ, ਨੌਜਵਾਨ ਦਾ ਨਾ 30-40 ਲੱਖ ਰੁਪਏ ਦਾ ਖਰਚਾ ਆ ਗਿਆ। ਕਹਿੰਦਾ ਸਾਨੂੰ ਚਾਅ ਹੀ ਬੜਾ ਸੀਗਾ ਵੀ ਲਵ marriage ਹੋ ਰਹੀ ਹੈ ਤੇ ਉਹ ਬਾਈ ਲਾਵਾਂ ਤੋਂ ਕੁੜੀ ਭੱਜ ਗਈ ਹੈ। ਤੇ ਸੋ ਸਾਡੀ ਅਪੀਲ ਆ, ਜੇ ਕੁੜੀ ਸਾਡੀ ਵੀਡੀਓ ਵੇਖ ਰਹੀ ਹੈ ਤਾਂ ਵਾਪਸ ਮੁੰਡੇ ਕੋਲ ਜ਼ਰੂਰ ਆਵੇ। ਮੁੰਡਾ ਰੋਈ ਜਾਂਦਾ, ਕਹਿੰਦਾ ਮੈਂ ਸਿਹਰੇ ਨਹੀਂ ਲਾਉਣੇ। ਬਹੁਤ ਵੱਡਾ ਡਿਸੀਜਨ ਲੈ ਲਿਆ ਮੁੰਡੇ ਨੇ।
ਬਈ ਯਾਰ ਉਹ ਭਈਏ ਨਾਲ ਵੀ ਰਹਿ ਲੈ, ਕੋਈ ਚੱਕਰ ਨਹੀਂ ਯਾਰ।
ਫਿਰ ਵੀ ਬਾਈ ਬਈ ਤੂੰ ਨਾਲ ਭਈਏ ਨੂੰ ਵੀ ਰੱਖ ਲੇਂਗਾ?
ਮੇਰੇ ਕੋਲ ਤਾਂ ਆ ਜੇ ਯਾਰ। ਰੱਖ ਲੂੰਗਾ ਬਈ।
ਤੁਸੀਂ ਤਿੰਨੇ ਰਹਿ ਪੋਗੇ?
ਹਾਂ ਹਾਂ ਬਈ।
ਬਈ ਇੰਨਾ ਪਿਆਰ ਬਈ ਯਾਰ।
ਬਹੁਤ ਪਿਆਰ ਕਰਦਾ ਬਈ।
ਵੀ ਵਾਪਸ ਆ ਜੇ ਬੜਾ ਨਾਲ ਲਿਆਵੇ ਬਈ ਉਹਨੂੰ।
ਹਾਂ ਬਈ।
ਵੇਖੋ ਬਈ ਮੁੰਡੇ ਦਾ ਇਮੋਸ਼ਨ ਦੇਖੋ ਬਈ, ਕਹਿੰਦਾ ਮੈਂ ਬਈ ਇਹਨੂੰ ਵੀ ਨਾਲ ਰੱਖਣ ਨੂੰ ਤਿਆਰ ਆ ਬਈ, ਮੈਂ ਮੁੜੇ ਆਵੇ ਵੀ ਮੇਰੇ ਸਿਰੇ ਲਵਾ ਦੇ, ਮੈਂ ਮੂੰਹ ਦਿਖਾਉਣ ਜੋਗਾ ਹੋ ਜਾਂ। ਬਈ ਗਰਮੀ ਤਾਂ ਬਹੁਤ ਲੱਗਦੀ ਹੋਊਗੀ।
ਬਈ ਗਰਮੀ ਲੱਗੇ ਭਲਾ ਨਾ ਲੱਗੇ, ਆਪਾਂ ਸਿਹਰਾ ਨਹੀਂ ਲਾਉਣਾ।
ਨਹੀਂ, ਉਹ ਗਰਮੀ ਕਿੰਨੀ ਕੁ ਲੱਗਦੀ ਹੈ ਵੈਸੇ?
ਲੱਗੀ ਜਾਂਦੀ ਹੈ ਬਈ ਹੁਣ ਵੀ।
ਬਹੁਤ ਗਰਮੀ ਲੱਗਦੀ ਹੈ।
ਹਾਂ,
ਵੇਖੋ ਬਈ ਗਰਮੀ ਦੇ ਵਿੱਚ ਵੀ ਮੁੰਡਾ ਕਹਿੰਦਾ ਮੈਨੂੰ ਬਹੁਤ ਗਰਮੀ ਲੱਗਦੀ ਹੈ, ਪਰ ਇਹ ਡਿਸੀਜਨ ਪਿਆਰ ਹੈ।
ਮੈਂ ਉਹ ਕੁੜੀ ਨੂੰ ਬਈ ਯਾਰ, ਉਹ ਕੁੜੀ ਨੂੰ ਮੈਂ ਕਹਿਣਾ ਚਾਹਣਾ ਵੀ ਤੂੰ ਮੇਰੇ ਨਾਲ ਧੋਖਾ ਕੀਤਾ, ਮੈਂ ਤੇਰੇ ਨਾਲ 7 ਸਾਲ ਪਿਆਰ ਕੀਤਾ, ਤੈਨੂੰ ਹਜੇ ਤੱਕ ਟੱਚ ਨਹੀਂ ਕੀਤਾ ਸੀ ਮੈਂ।
ਹਾਂ। ਹੂੰ।
ਵਿਆਹ ਹੋਣਾ ਸੀਗਾ ਮੇਰਾ, ਬਿਊਟੀ ਪਾਰਲਰ 'ਚ ਭੱਜੀ ਆ ਤੂੰ ਭਈਏ ਨਾਲ, ਫੇਰ ਵੀ ਮੈਂ ਤੈਨੂੰ ਰੱਖ ਲੂੰਗਾ, ਤੂੰ ਆ ਜਾ।
ਹੂੰ, ਤਿਆਰ ਹੋ ਗਏ। ਨਾਲ ਭਈਏ ਨੂੰ ਵੀ।
ਹਾਂ।
ਬਾਈ ਵੇਖੋ ਮੁੰਡਾ ਰੋਈ ਜਾਂਦਾ। ਬਈ ਜੇ ਕੁੜੀਏ ਤੂੰ ਵੀਡੀਓ ਦੇਖਦੀ ਹੈ ਤਾਂ ਜ਼ਰੂਰ ਮੁੰਡੇ ਕੋਲੇ ਵਾਪਸ ਆ ਜਾ, ਸਿਹਰੇ ਵੀ ਲਵਾ ਦੇ ਤੇ ਨਾਲ ਭਲਾ ਭਈਏ ਨੂੰ ਵੀ ਲਿਆ। ਤੇ ਸਾਡੀ ਤਾਂ ਇਹੀ ਰਿਕੁਐਸਟ ਆ ਬਈ ਇਹ ਜਿਹੜਾ ਨੌਜਵਾਨ ਸਾਡੇ ਕੋਲੇ ਅੱਜ ਦੀ ਨੌਜਵਾਨ ਪੀੜ੍ਹੀ ਹੈ, ਇਹ ਬਾਹਰਲੇ ਪਾਸੇ ਨੂੰ ਨਹੀਂ ਗਿਆ, ਬਾਹਰ ਜਾਣਾ ਕੈਨੇਡਾ ਕਨੂਡਾ ਨਹੀਂ ਗਿਆ। ਇੱਥੇ ਇਹਨੇ ਕਿਹਾ ਵੀ ਮੈਂ ਵਿਆਹ ਕਰਾ ਕੇ ਆਪਦਾ ਬਿਜ਼ਨਸ ਖੜਾ ਕਰੂੰਗਾ, ਪਰ ਵਿਆਹ ਕਰਾਵੇ ਕੀ, ਬਹੂ ਭੱਜ ਗਈ ਬਈ ਬਿਊਟੀ ਪਾਰਲਰ ਤੋਂ। ਸਾਡੀ ਬੇਨਤੀ ਹੈ ਕੁੜੀ ਨੂੰ ਵੀ ਜੇ ਤੂੰ ਵੀਡੀਓ ਵੇਖ ਰਹੀ ਆ ਤੇ ਭਲਾ ਨਾਲ ਆਪਦੇ ਜਿਹੜਾ ਤੁਹਾਡਾ ਨਵਾਂ ਘਰ ਵਾਲਾ ਭਈਆ ਹੈਗਾ ਉਹਨੂੰ ਵੀ ਲਿਆ, ਮੁੰਡਾ ਰੱਖਣ ਨੂੰ ਤਿਆਰ ਆ। ਸੋ ਜੇ ਸਾਡੀ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਜੁੜੇ ਰਹੋ ਚੈਨਲ RanglaPunjab ਦੇ ਨਾਲ। ਧੰਨਵਾਦ।